ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel ਦਾ ਪੰਜਾਬੀ ਸਟਾਈਲ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਤੇ ਗੋਭੀ ਦਾ ਅਚਾਰ। ਇਹ ਦੇਖੋ ਕਿੰਨਾ ਸੋਹਣਾ ਅਚਾਰ ਜਿਹੜਾ ਆਪਣਾ ਬਣ ਕੇ ਹੋਇਆ ਹੈ ਰੈਡੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਅੱਜ ਬਣਾ ਕੇ ਤਿਆਰ ਕਰਾਂਗੇ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਤੇ ਥੋੜ੍ਹੇ ਸਮਾਨ ਨਾਲ ਆਪਾਂ ਜਿਹੜਾ ਇਹ ਅਚਾਰ ਬਣਾਇਆ ਹੈ, ਬਹੁਤ ਹੀ ਸਵਾਦ ਖੱਟਾ ਮਿੱਠਾ ਅਚਾਰ ਜਿਹੜਾ ਬਣ ਕੇ ਆਪਣਾ ਰੈਡੀ ਹੋਇਆ ਹੈ। ਠੀਕ ਹੈ, ਤੇ ਚਲੋ ਆਜੋ ਜੀ, ਤੁਹਾਨੂੰ ਦੱਸਦੀ ਹਾਂ ਮੈਂ ਕਿਸ ਤਰ੍ਹਾਂ ਬਣਾਇਆ ਇਹ ਅਚਾਰ। ਇਹ ਹੈਗੀਆਂ ਗਾਜਰਾਂ ਤੇ ਗੋਭੀ। ਗਾਜਰਾਂ ਤੇ ਗੋਭੀ ਨੂੰ ਮੈਂ ਅੱਛੇ ਤਰੀਕੇ ਨਾਲ ਪਹਿਲਾਂ ਵਾਸ਼ ਕਰ ਲਿਆ ਹੈ, ਠੀਕ ਆ, ਤੇ ਇਹਨਾਂ ਨੂੰ ਮੈਂ ਧੋ ਲਿਆ ਹੈ। ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਵੀ ਕਰ ਲਿਆ ਹੈ। ਕੱਟਣ ਤੋਂ ਬਾਅਦ ਇਹਨਾਂ ਨੂੰ ਨਾ ਮੈਂ ਥੋੜ੍ਹੀ ਜਿਹੀ ਧੁੱਪ ਲਵਾ ਲਈ ਹੈ ਦੋ ਕੁ ਘੰਟੇ। ਇਹ ਦੇਖੋ, ਇੱਦਾਂ ਬਰੀਕ ਬਰੀਕ ਪੀਸ ਜਿਹੜੇ ਆਪਾਂ ਇਹਦੇ ਕੱਟਣੇ ਹੈਗੇ ਆ, ਜ਼ਿਆਦਾ ਮੋਟੇ ਨਾ ਕੱਟਿਓ। ਤੇ ਫਿਰ ਕੀ ਕਰਨਾ ਹੈਗਾ, ਜੇ ਤਾਂ ਤੁਹਾ ਤੁਸੀਂ ਧੁੱਪ 'ਚ ਰੱਖ ਸਕਦੇ ਹੋ ਤਾਂ ਦੋ ਤਿੰਨ ਘੰਟੇ ਧੁੱਪ 'ਚ ਰੱਖ ਦਿਓ, ਨਹੀਂ ਪੱਖੇ ਦੇ ਨੀਚੇ ਇਹਨੂੰ ਕਿਸੇ ਵੀ ਕਾਟਨ ਦੇ ਕੱਪੜੇ ਉੱਪਰ ਪਾ ਕੇ ਰੱਖ ਦੇਣਾ, ਤਾਂ ਜੋ ਇਹਦੇ ਵਿੱਚ ਜਿਹੜਾ ਪਾਣੀ ਐਕਸਟਰਾ ਉਹ ਸੁੱਕ ਜਾਵੇ। ਵੈਸੇ ਤਾਂ ਹੁਣ ਧੁੱਪ ਹੈਗੀ ਆ ਤਾਂ ਆਪਾਂ ਇਹਨੂੰ ਧੁੱਪ ਵਿੱਚ ਹੀ ਰੱਖ ਸਕਦੇ ਹਾਂ। ਦੋ ਤਿੰਨ ਘੰਟੇ ਦੀ ਧੁੱਪ ਜਿਹੜੀ ਲਵਾ ਲਓ ਤਾਂ ਜਿਹੜਾ ਅਚਾਰ ਆ ਥੋੜ੍ਹਾ ਲੰਮੇ ਟਾਈਮ ਚੱਲ ਜਾਂਦਾ, ਖਰਾਬ ਨਹੀਂ ਹੁੰਦਾ। ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੇ ਲਈ ਇੱਕ ਪੈਨ ਲਿਆ ਖਾਲੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ, ਕਾਲੀ ਮਿਰਚ ਅਤੇ ਇਲਾਇਚੀ ਲਈ ਹੈਗੀ। ਜੇ ਤੁਹਾਡੇ ਕੋਲ ਵੱਡੀ ਕਾਲੀ ਇਲਾਇਚੀ ਹੈ ਤਾਂ ਤੁਸੀਂ ਉਹ ਲੈ ਲਓ, ਨਹੀਂ ਤਾਂ ਦੋ ਮੈਂ ਹਰੀਆਂ ਇਲਾਇਚੀਆਂ ਛੋਟੀਆਂ ਲੈ ਲਈਆਂ। ਅਤੇ ਇਹਨਾਂ ਨੂੰ ਆਪਾਂ ਇੱਦਾਂ ਹੀ ਡਰਾਈ ਰੋਸਟ ਕਰਨਾ ਹੈ। ਅਤੇ ਡਰਾਈ ਰੋਸਟ ਤਾਂ ਕੀਤਾ, ਇਹਦੇ ਨਾਲ ਟੇਸਟ ਇਹਦਾ ਦੁੱਗਣਾ ਹੋ ਜਾਂਦਾ। ਅਤੇ ਇੱਧਰ ਮੈਂ ਲਈ ਹੈਗੀ ਕਾਲੀ ਸਰ੍ਹੋਂ ਲਈ ਆ ਅਤੇ ਸਾਬਤ ਧਨੀਆ ਲਿਆ ਹੈ ਆਪਾਂ ਨੇ ਅਤੇ ਥੋੜ੍ਹੀ ਸੌਂਫ ਲਈ ਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਕੇ ਪਾਊਡਰ ਬਣਾ ਲਿਆ ਅਤੇ ਥੋੜ੍ਹਾ ਜਿਹਾ ਗੁੜ ਲਿਆ ਇੱਧਰ ਮੈਂ ਦੋ ਪੇਸੀਆਂ। ਅਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਿੰਨ ਕੁ ਚਮਚ ਜਿਹੜੇ ਹੈਗੇ ਨੇ ਮੈਂ ਸਿਰਕੇ ਦੇ ਲਈ ਆ, ਵਾਈਟ ਸਿਰਕਾ ਜਿਹੜਾ ਆਪਣੇ ਕੋਲ ਸਿੰਪਲ ਹੁੰਦਾ ਹੈ ਉਹ ਵਾਲਾ। ਅਤੇ ਇੱਦਾਂ ਆਪਾਂ ਇਹਨੂੰ ਡਿਪ ਕਰਕੇ ਗੁੜ ਨੂੰ ਸਿਰਕੇ ਦੇ ਵਿੱਚ ਸਾਈਡ 'ਤੇ ਰੱਖ ਦੇਵਾਂਗੇ, ਬਾਅਦ ਵਿੱਚ ਯੂਜ਼ ਕਰਾਂਗੇ। ਹੁਣ ਮਸਾਲਾ ਮੈਂ ਕੱਢ ਲਿਆ ਏ ਅਤੇ ਸਾਰੇ ਮਸਾਲੇ ਜਿਹੜੇ ਆਪਾਂ ਉਹਦੇ ਵਿੱਚ ਮਿਕਸੀ ਦੇ ਵਿੱਚ ਪੀਸ ਲਏ ਆ। ਅਤੇ ਹੁਣ ਇਹਦੇ ਵਿੱਚ ਆਪਾਂ ਲਿਆ ਤੇਲ। ਤੇਲ ਮੈਂ ਇੱਕ ਕੱਪ ਤੇਲ ਦਾ ਲਿਆ ਏ ਅਤੇ ਇਹਦੇ ਵਿੱਚ ਲਸਣ ਅਤੇ ਅਦਰਕ ਦੋਵੇਂ ਮੈਂ ਡੇਢ ਡੇਢ ਚਮਚ ਪੀਸ ਕੇ ਲੈ ਲਏ ਨੇ, ਕਿਉਂਕਿ ਇਹਨਾਂ ਦੀ ਕੁਆਂਟਿਟੀ ਜੇ ਆਪਾਂ ਜ਼ਿਆਦਾ ਲਵਾਂਗੇ ਤਾਂ ਜਿਹੜਾ ਅਚਾਰ ਆ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਊਗਾ। ਅਤੇ ਫਲੇਮ ਜਿਹੜੀ ਹੈਗੀ ਆਪਾਂ ਮੀਡੀਅਮ ਹੀ ਰੱਖਾਂਗੇ, ਸਲੋ ਟੂ ਮੀਡੀਅਮ ਰੱਖਾਂਗੇ, ਤਾਂ ਜੋ ਇਹ ਜਲਣ ਵੀ ਤਾਂ ਜਲ ਵੀ ਨਾ ਜਾਵੇ ਅਤੇ ਇਹਨੂੰ ਪਰ ਪਕਾਉਣਾ ਵੀ ਆਪਾਂ ਬਹੁਤ ਚੰਗੇ ਤਰੀਕੇ ਨਾਲ ਆ, ਜਿਹੜਾ ਕੱਚਾਪਣ ਉਹ ਦੂਰ ਕਰਨਾ ਹੈ ਆਪਾਂ ਨੇ। ਇਹ ਦੇਖੋ ਗੋਲਡਨ ਹੋ ਗਿਆ ਸੀ ਲਸਣ ਅਦਰਕ। ਹੁਣ ਦੇ ਵਿੱਚ ਜਿਹੜੇ ਆਪਾਂ ਰੋਸਟ ਕੀਤੇ ਸੀ ਮਸਾਲੇ, ਉਹਨਾਂ ਨੂੰ ਪੀਸ ਲਿਆ ਸੀ, ਉਹ ਵੀ ਵਿੱਚ ਪਾਤੇ ਨੇ। ਅਤੇ ਜਿਹੜੇ ਮੈਂ ਜਿੱਦਾਂ ਕਾਲੀ ਸਰ੍ਹੋਂ, ਸੌਂਫ ਅਤੇ ਆਪਾਂ ਧਨੀਆ ਲਿਆ ਸੀ ਸਾਬਤ, ਉਹ ਵੀ ਮੈਂ ਪੀਸ ਕੇ ਇਹਦੇ ਵਿੱਚ ਪਾਤਾ, ਐਡ ਕਰਤਾ ਹੈ। ਠੀਕ ਹੈ। ਅਤੇ ਜਿਹੜੀ ਫਲੇਮ ਆਪਣੀ ਬਿਲਕੁਲ ਸਲੋ ਹੈਗੀ ਆ, ਧਿਆਨ ਨਾਲ ਪਕਾਉਣਾ ਤਾਂ ਕਿ ਮਸਾਲੇ ਨਾ ਆਪਣੇ ਜਿਹੜੇ ਆ ਜਲ ਜਾਣ। ਅਤੇ ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾ ਦਾਂਗੇ। ਜੇ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਹੈਗੀ ਤਾਂ ਉਹ ਐਡ ਕਰ ਲਓ।
ਅਤੇ ਹਲਦੀ ਬਿਲਕੁਲ ਆਪਸ਼ਨਲ, ਜੇ ਤੁਸੀਂ ਇਹ 'ਚ ਹਲਦੀ ਪਾਉਣਾ ਚਾਹੁੰਦੇ ਹੋ ਤਾਂ ਹਲ ਹਲਦੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਨਮਕ ਆਪਾਂ ਟੇਸਟ ਦੇ ਅਕੋਰਡਿੰਗ ਉਹ ਐਡ ਕਰ ਦਾਂਗੇ। ਇੱਥੇ ਮਸਾਲੇ ਜਿਹੜੇ ਮੈਂ ਪਾਏ ਆ, ਇਹਦੇ ਵਿੱਚ ਤੁਸੀਂ ਕੋਈ ਵੀ ਮਸਾਲਾ ਵੱਧ ਘੱਟ ਕਰ ਸਕਦੇ ਆ। ਅਤੇ ਹੁਣ ਜਿਹੜਾ ਆਪਾਂ ਆਹ ਵਿਨੇਗਰ ਦੇ ਵਿੱਚ ਗੁੜ ਡਿਪ ਕਰਕੇ ਰੱਖਿਆ ਸੀ ਸਿਰਕੇ ਦੇ ਵਿੱਚ, ਉਹ ਐਡ ਕਰ ਦਾਂਗੇ ਅਤੇ ਉਦੋਂ ਤੱਕ ਪਕਾਵਾਂਗੇ ਇਹਨੂੰ ਜਦੋਂ ਤੱਕ ਜਿਹੜਾ ਗੁੜ ਆ ਮੈਲਟ ਨਹੀਂ ਹੋ ਜਾਂਦਾ। ਮਸਾਲਿਆਂ ਦਾ ਕੋਈ ਚੱਕਰ ਨਹੀਂ, ਜੇ ਤੁਹਾਡੇ ਕੋਲ ਇਹਦੇ ਵਿੱਚੋਂ ਕੋਈ ਇੱਕ ਅੱਧਾ ਮਸਾਲਾ ਨਹੀਂ ਹੈਗਾ ਜਾਂ ਨਹੀਂ ਐਡ ਕਰਨਾ ਚਾਹੁੰਦੇ ਤਾਂ ਤੁਸੀਂ ਉਹ ਸਕਿੱਪ ਕਰ ਸਕਦੇ ਹੋ। ਗੁੜ ਆਪਣਾ ਮੈਲਟ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਗਾਜਰਾਂ ਅਤੇ ਜਿਹੜੀ ਗੋਭੀ ਡਰਾਈ ਕਰਕੇ ਰੱਖੀ ਸੀ ਉਹ ਐਡ ਕਰ ਦਾਂਗੇ ਅਤੇ ਇਹਨੂੰ ਅੱਛੀ ਤਰ੍ਹਾਂ ਕਰ ਲਾਂਗੇ ਆਪਾਂ ਮਿਕਸ। ਅਚਾਰ ਬਹੁਤ ਵਧੀਆ ਖੱਟਾ ਮਿੱਠਾ ਜਿਹੜਾ ਬਣ ਕੇ ਆ ਤਿਆਰ ਹੁੰਦਾ ਅਤੇ ਖਰਾਬ ਵੀ ਨਹੀਂ ਹੁੰਦਾ ਲੰਮੇ ਟਾਈਮ ਤੱਕ, ਇਸ ਤਰੀਕੇ ਨਾਲ ਬਣਾਇਆ ਹੋਇਆ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇਸ ਤਰੀਕੇ ਨਾਲ ਜਿਹੜਾ ਅਚਾਰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਜਿਹੜਾ ਸੀਜ਼ਨਲ ਹੈਗਾ ਇਹ ਹੈ ਨਾ ਵੈਜੀਟੇਬਲ ਸਾਰੀਆਂ, ਅਤੇ ਇਹ ਹੁਣ ਜੇ ਸਵਾਦ ਲੱਗਦਾ ਇਹ ਅਚਾਰ ਬਣਿਆ ਹੋਇਆ। ਇਹਨੂੰ ਆਪਾਂ ਪਰੌਂਠੇ ਨਾਲ ਜਾਂ ਫੁਲਕੇ ਨਾਲ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹਾਂ। ਇਹ ਦੇਖੋ, ਆਪਾਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਮਿਕਸ ਕਰ ਲਿਆ ਤਾਂ ਜੋ ਸਾਰੀ ਗੋਭੀ ਅਤੇ ਗਾਜਰ ਦੇ ਵਿੱਚ ਜਿਹੜਾ ਹੈਗਾ ਏ ਅਚਾਰ ਮਸਾਲਾ ਉਹ ਮਿਕਸ ਹੋ ਜਾਵੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੇਖਣ ਨੂੰ। ਹਲਦੀ ਬਿਲਕੁਲ ਆਪਸ਼ਨਲ, ਇਹਦੇ ਤੁਸੀਂ ਇਹਦੇ ਕਲਰ ਵਾਸਤੇ ਹਲਦੀ ਐਡ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਹੀ ਮਸਾਲੇ ਦੇ ਵਿੱਚ ਹਲਦੀ ਐਡ ਕਰ ਲਿਓ। ਮੈਂ ਥੋੜ੍ਹੀ ਜਿਹੀ ਹਲਦੀ ਪਾਈ ਹੈਗੀ ਆ, ਜੇ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਹਲਦੀ ਦਾ ਕੋਈ ਜ਼ਿਆਦਾ ਰੋਲ ਨਹੀਂ ਹੈਗਾ ਇਹਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਇੱਕ ਦੋ ਘੰਟੇ ਲਈ ਰੱਖ ਦਾਂਗੇ ਤਾਂ ਜੋ ਬਿਲਕੁਲ ਠੰਡਾ ਹੋ ਜਾਵੇ, ਫਿਰ ਆਪਾਂ ਇਹਨੂੰ ਪਾਉਂਦੇ ਹਾਂ ਡੱਬੇ ਦੇ ਵਿੱਚ। ਦੋ ਤਿੰਨ ਘੰਟੇ ਹੋ ਗਏ ਅਤੇ ਅਚਾਰ ਆਪਣਾ ਬਿਲਕੁਲ ਠੰਡਾ ਹੋ ਗਿਆ ਅਤੇ ਦੇਖੋ ਕਿੰਨਾ ਜੂਸੀ ਜੂਸੀ ਹੋ ਗਿਆ ਹੈ। ਤੇ ਹੁਣ ਆਪਾਂ ਡੱਬੇ ਦੇ ਵਿੱਚ ਪਾਉਂਦੇ ਹਾਂ। ਜਿਹੜਾ ਡੱਬਾ ਲਿਆ ਏ ਉਹਨੂੰ ਬਿਲਕੁਲ ਅੱਛੀ ਤਰ੍ਹਾਂ ਧੋ ਕੇ ਸੁਕਾ ਲਿਆ ਏ। ਉਹਨੂੰ ਮੈਂ ਦੁਪਹਿਰ ਦਾ ਧੁੱਪ 'ਚ ਰੱਖਿਆ ਹੋਇਆ ਹੈ, ਕਿਉਂਕਿ ਬਿਲਕੁਲ ਡਰਾਈ ਹੋਣਾ ਚਾਹੀਦਾ, ਫਿਰ ਹੀ ਅਚਾਰ ਜਿਹੜਾ ਵਧੀਆ ਤਰੀਕੇ ਨਾਲ ਬਣਿਆ ਰਹਿੰਦਾ ਹੈ ਅਤੇ ਖਰਾਬ ਵੀ ਨਹੀਂ ਹੁੰਦਾ ਛੇਤੀ। ਅਤੇ ਅਚਾਰ ਨੂੰ ਬਸ ਕੱਢਣ ਦੇ ਟਾਈਮ ਗਿੱਲੇ ਹੱਥ ਨਾਲ ਲਾਓ ਅਤੇ ਗਿੱਲੇ ਚਮਚ ਨਾਲ ਜਾਂ ਆਟੇ ਵਾਲੇ ਚਮਚ ਨਾਲ ਨਾ ਕਦੇ ਵੀ ਇਹਨੂੰ ਅਚਾਰ ਨੂੰ ਕੱਢੋ, ਫਿਰ ਅਚਾਰ ਕਦੇ ਨਹੀਂ ਖਰਾਬ ਹੁੰਦਾ, ਫਿਰ ਲੰਮਾ ਟਾਈਮ ਚੱਲਦਾ ਕੋਈ ਵੀ ਅਚਾਰ ਹੋਵੇ। ਇਹ ਦੇਖੋ, ਬਿਲਕੁਲ ਸੁੱਕੇ ਡਰਾਈ ਡੱਬੇ ਦੇ ਵਿੱਚ ਜਿਹੜਾ ਅਚਾਰ ਹੈਗਾ ਪਾ ਦੂੰਗੀ। ਜਿਹੜੀ ਫਰੈਗਨੈਂਸ ਹੈ ਇਸ ਅਚਾਰ ਦੀ ਨਾ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ, ਕਿਉਂਕਿ ਖੱਟਾ ਮਿੱਠਾ ਜਿਹਾ ਬਣ ਗਿਆ ਹੈ ਨਾ। ਤਾਂ ਜੇ ਤੁਸੀਂ ਇਹਦੇ ਵਿੱਚ ਮਤਲਬ ਉਹ ਸ਼ਲਗਮ ਵਗੈਰਾ ਐਡ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਵਿੱਚ ਬਸ ਸ਼ਲਗਮ ਵੀ ਐਡ ਹੋ ਜਾਣੇ ਆ। ਫਿਰ ਮੈਂ ਇਕੱਲਾ ਗਾਜਰਾਂ ਅਤੇ ਗੋਭੀ ਦਾ ਹੀ ਬਣਾਇਆ।
ਤੇ ਇਹ ਲਓ ਜੀ, ਆਪਣਾ ਜਿਹੜਾ ਅਚਾਰ ਆ ਸਾਰਾ ਮੈਂ ਡੱਬੇ ਦੇ ਵਿੱਚ ਟਰਾਂਸਫਰ ਕਰ ਲਿਆ ਏ, ਠੀਕ ਹੈ। ਤੇ ਜਿਹੜਾ ਸਾਰਾ ਇਹਦਾ ਨੀਚੇ ਜੂਸ ਜਿਹਾ ਮਤਲਬ ਬਣ ਜਾਂਦਾ ਸਿਰਕੇ ਦਾ ਜਾਂ ਤੇਲ ਦਾ ਜੋ ਵੀ ਆ, ਉਹ ਸਾਰਾ ਆਪਾਂ ਇਹਦੇ ਵਿੱਚ ਹੀ ਡੱਬੇ ਦੇ ਪਾ ਦੇਣਾ ਹੈ। ਤੇ ਇਹਨੂੰ ਦੋ ਤਿੰਨ ਦਿਨ ਆਪਾਂ ਨਾ ਧੁੱਪੇ ਰੱਖ ਲਾਂਗੇ, ਫਿਰ ਲੰਮਾ ਟਾਈਮ ਜਿਹੜਾ ਅਚਾਰ ਆ ਚੱਲ ਜੂਗਾ ਅਤੇ ਖਰਾਬ ਵੀ ਨਹੀਂ ਹੋਊਗਾ ਅਤੇ ਟੇਸਟ ਵੀ ਇਹਦਾ ਬਹੁਤ ਵਧੀਆ ਬਣੂਗਾ। ਚਲੋ ਜੀ, ਇਹ ਦੇਖੋ ਆਪਣਾ ਅਚਾਰ ਬਿਲਕੁਲ ਬਣ ਕੇ ਹੋ ਗਿਆ ਰੈਡੀ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਿਓ ਅਤੇ ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।